ਚਾਈਨਾ ਡੋਰ ਕਰਕੇ ਅਕਸਰ ਹੀ ਹਾਦਸੇ ਹੁੰਦੇ ਰਹਿੰਦੇ ਨੇ ਤੇਜ਼ਦੀ ਚਪੇਟ ਵਿੱਚ ਪੰਛੀ ਵੀ ਆ ਜਾਂਦੇ ਨੇ ਅੱਜ ਇੱਕ ਅਜਿਹਾ ਹੀ ਮਾਮਲਾ ਗੁਰਦਾਸਪੁਰ ਵਿੱਚ ਦੇਖਣ ਨੂੰ ਮਿਲਿਆ ਜਿੱਥੇ ਚਾਈਨਾ ਡੋਰ ਦੀ ਚਪੇਟ ਵਿੱਚ ਇੱਕ ਈਗਲ ਪੰਛੀ ਆ ਗਿਆ ਜਿਸ ਨੂੰ ਸਥਾਨਕ ਲੋਕਾਂ ਵੱਲੋਂ ਵਾਈਲਡ ਲਾਈਫ ਵਿਭਾਗ ਦੀ ਮਦਦ ਨਾਲ ਬਚਾਇਆ ਗਿਆ ਹੈ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸਥਾਨਕ ਲੋਕਾਂ ਨੇ ਦੱਸਿਆ ਕਿ ਇਹ ਪੰਛੀ ਕਾਫੀ ਸਮੇਂ ਤੋਂ ਦਰਖਤ ਉੱਪਰ ਫਸਿਆ ਹੋਇਆ ਸੀ ਜਿਸ ਨੂੰ ਬਚਾਉਣ ਦੇ ਲਈ ਕਾਫੀ ਕੋਸ਼ਿਸ਼ ਕੀਤੀ ਜਾ ਰਹੀ ਸੀ ਪਰ ਸਾਰੀਆਂ ਕੋਸ਼ਿਸ਼ਾਂ ناکਾਮ ਹੋ ਗਈਆਂ ਜਿਸ ਤੋਂ ਬਾਅਦ ਉਹਨਾਂ ਵਾਈਲਡ ਲਾਈਫ ਵਿਭਾਗ ਗੁਰਦਾਸਪੁਰ ਨਾਲ ਸੰਪਰਕ ਕੀਤਾ ਜੋ ਕਿ ਆਪਣੀ ਟੀਮ ਨਾਲ ਉੱਥੇ ਪਹੁੰਚੇ ਅਤੇ ਉਹਨਾਂ ਵੱਲੋਂ ਇਸ ਪੰਛੀ ਨੂੰ ਹੇਠਾਂ ਲਾਇਆ ਗਿਆ ਤੇ ਇਸ ਦੀ ਜਾਨ ਬਚਾਈ ਗਈ ਮੈਂ ਜੀ ਬੜਾ ਧੰਨਵਾਦ ਕਰਦਾ ਹਾਂ ਇਸ ਟੀਮ ਦਾ ਮੈਂ ਸਵੇਰੇ ਕਾਫੀ ਮੈਸੇਜ ਕੀਤੇ ਸਾਰਿਆਂ ਨੂੰ ਅਪੀਲ ਕੀਤੀ ਕਿ ਕੋਈ ਮੈਨੂੰ ਇਹਨਾਂ ਦਾ ਨੰਬਰ ਦੇਵੇ ਚਲੋ ਕਿਸੇ ਨਾ ਕਿਸੇ ਨੇ ਕਿਸੇ ਦੀ ਮਦਦ ਦੇ ਨਾਲ ਇਹ ਪਹੁੰਚੇ ਆ ਤੇ ਇਹਨਾਂ ਨੇ ਜਿਹੜਾ ਪੰਛੀ ਦੀ ਜਾਨ ਬਚਾਈ ਆ ਚਾਈਨਾ ਡੋਰ ਦੇ ਵਿੱਚ ਫਸਿਆਦਾ ਸੀ ਸੇਰ ਦਾ طرف ਦੇ ਆਹੀ ਪਾਣੀ ਤੋਂ ਪਿਆਸਾ ਹੀ ਇਹਨਾਂ ਦੇ ਲੱਗੇ ਇਹਨਾਂ ਦੇ ਜਿਹੜੇ ਪੰਛੀ ਸੀ ਉਹ ਵੀ ਲੱਗੇ ਆਲੇ-ਦਾਲੇ ਘੁੰਮਦੇ ਪਏ ਸੀ ਕਿ ਕਿਸ ਤਰੀਕੇ ਸਾਡੇ ਪੰਛੀ ਦੀ ਜਾਨ ਬਚ ਸਕੇ ਇਹਨਾਂ ਨੇ ਬੜੀ ਮਿਹਨਤ ਦੇ ਨਾਲ ਪੋੜੀ ਪਤਾ ਨਹੀਂ ਕਿਸ ਤਰ੍ਹਾਂ ਕੀਤਾ ਕਿਉਂਕਿ ਦਰਖਤ ਤੇ ਚੜਨ ਦਾ ਕੋਈ ਸਾਧਨ ਨਹੀਂ ਹੈਗਾ ਮੈਂ ਵੀ ਬੜੀ ਕੋਸ਼ਿਸ਼ ਕੀਤੀ ਚੜਨ ਦੀ ਪਰ ਮੇਰੇ ਕੋ ਵੀ ਕੋਈ ਗੱਲ ਨਹੀਂ ਬਣੀ ਤੇ ਭਾਜੀ ਦੀ ਬੜੀ ਮਿਹਨਤ ਹੈ ਇਹ ਭਾਜ ਨੇ ਵੀ ਚਲੋ ਦਫ਼ਤਰ ਜਾ ਕੇ ਇਹਨਾਂ ਦੇ ਦਫ਼ਤਰ ਦਾ ਵੀ ਨਹੀਂ ਪਤਾ ਤੇ ਇਹਨਾਂ ਨੇ ਜਾ ਕੇ ਬਹੁਤ ਵੱਡਾ ਕੰਮ ਕੀਤਾ ਹੈ ਮੈਨੂੰ ਬਹੁਤ ਖੁਸ਼ੀ ਹੋਈ ਆ ਕਿ ਇਹ ਜਿਹੜਾ ਬਹੁਤ ਵਧੀਆ ਕੰਮ ਕੀਤਾ ਹੈ ਦੀ ਨਾਲ ਵੀ ਭਗਦਾ ਸਾਰਿਆਂ ਨੇ ਸਾਥ ਦਿੱਤਾ ਜੀ ਹਾਂਜੀ ਹਾਂਜੀ ਬਿਲਕੁਲ ਜੀ ਦੇਖੋ ਕਿਆਂ ਨੂੰ ਪਤਾ ਹੀ ਨਹੀਂ ਹੁੰਦਾ ਜੰਗਲਾਤ ਨਾਲ ਦਾ ਸਾਥ ਦਾ ਕਿ ਕਿਸ ਤਰ੍ਹਾਂ ਮਦਦ ਲੈਣੀ ਹੈ ਮੈਂ ਕਹਿੰਨਾ ਕਿ ਇਹਨਾਂ ਦੇ ਇੱਕ ਕੋਈ ਨੰਬਰ ਹੋਣਾ ਚਾਹੀਦਾ ਕਿ ਸਾਰਿਆਂ ਨੂੰ ਪਤਾ ਲੱਗ ਸਕੇ ਕਿ ਇਹਨਾਂ ਨੂੰ ਕਿਸ ਤਰ੍ਹਾਂ ਕੰਟੈਕਟ ਕੀਤਾ ਜਾਣਾ ਹੈ ਹੈਨਾ ਚਲੋ ਮੈਨੂੰ ਨਹੀਂ ਪਤਾ ਭਾਈ ਹੋਣਾ ਨੇ ਕਹਿੰਨਾ ਕਿ ਇਹ ਤਰੀਕੇ ਕਰਕੇ ਮਦਦ ਕੀਤੀ ਬਹੁਤ ਵਧੀਆ ਲੱਗਾ ਮੈਨੂੰ ਬਹੁਤ ਖੁਸ਼ੀ ਹੋਈ ਹਾਂ ਜੀ ਹਾਂਜੀ ਹਾਂਜੀ ਜ਼ਰੂਰ ਜੀ ਜ਼ਰੂਰ ਇਹਨਾਂ ਦਾ ਨੰਬਰ ਹੋਣਾ ਚਾਹੀਦਾ ਚਲੋ ਸਾਰਿਆਂ ਕੋ ਤੇ ਨਹੀਂ ਨੈਟ ਤੇ ਪਤਾ ਲੱਗ ਸਕਦਾ ਨਾ ਪਰ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਜੀ ਬਹੁਤ ਖੁਸ਼ੀ ਹੋਈ ਸਾਨੂੰ ਦੇ ਮੁੰਡੇ ਚਾਇਨਾ ਡੋਰ ਵਰਤਦੇ ਉਹਨਾਂ ਨੂੰ ਕੀ ਕਹੋਗੇ ਹਾਂਜੀ ਚਾਇਨਾ ਡੋਰ ਨਹੀਂ ਵਰਤਣੀ ਚਾਹੀਦੀ ਦੇਖੋ ਇਹਦੇ ਵਿੱਚ ਕਿਸ ਤਰ੍ਹਾਂ ਪੰਛੀ ਦਾ ਗਲਾ ਫਸੇ ਰਹੀ ਇਹਦੀ ਮੌਤ ਵੀ ਹੋ ਸਕਦੀ ਸੀ ਤੇ ਕਿੰਨਾ ਅੱਗੇ ਪੰਛੀ ਸਾਨੂੰ ਮਿਲਦੇ ਹੀ ਨਹੀਂ ਬੇ ਤੇ ਇਹ ਪੰਛੀ ਹੈਗੇ ਨੇ ਵੀ ਬੇਜਬਾਨ ਕਿ ਕੋਈ ਮਦਦ ਤਾਂ ਮੰਗ ਨਹੀਂ ਸਕਦੇ ਆਹੀ ਕਰ ਸਕਦੇ ਆ ਮਦਦ ਕਿ ਕਿਸ ਤਰ੍ਹਾਂ ਇਹਨਾਂ ਨੇ ਇਹਦੀ ਮਦਦ ਕੀਤੀ ਇਹਦਾ ਤਾਂ ਗਲਾ ਵੀ ਕਟੋ ਸਕਦਾ ਸੀ ਕੋਈ ਵੀ ਜ਼ਖਮੀ ਵੱਧ ਤੋਂ ਵੱਧ ਜ਼ਖਮ ਵੀ ਆ ਸਕਦੇ ਸੀ ਇਹ ਜਗਾ ਕਿਹੜੀ ਬਾਜੀ ਇਹ ਜਗਾ ਬੱਸ ਸਟੈਂਡ ਦੀ ਬੈਕ ਸਾਈਡ ਪੈਂਦੀ ਹੈ ਜੀ ਇਹ ਕਿਹੜਾ ਜਾਨਵਰ ਸੀ ਇਹ ਜਾਨਵਰ ਇੱਲ ਕਹਿੰਦੇ ਸੀਗੇ ਬਾਜਟ ਹੈ ਬਾਜੀ ਬੋਲਦੇ ਨੇ ਹਾਂਜੀ ਮੇਰਾ ਨਾਮ ਵੀ ਵੇਖਸੇਗੇ ਦੇਖੋ ਆਈਸੀ ਇੱਥੋਂ ਲੋਕਲ ਪੀਪਲ ਕੀ ਇੱਥੇ ਇੱਕ ਇੱਲ ਜਿਹੜੀ ਆ ਚਾਈਨਾ ਡੋਰ ਚ ਫਸੀ ਹੈ ਤੇ ਤੇਰੇ ਆ ਹੀ ਆਪਣੀ ਟੀਮ ਲੈ ਕੇ ਆਏ ਆ ਤੇ ਉਹਨੂੰ ਚਾਈਨਾ ਡੋਰ ਤੋਂ ਕੱਢਿਆ ਤੇ ਹਜੇ ਤੇ ਠੀਕ ਹੈ ਬਿਲਕੁਲ ਇਹਨੂੰ ਆਪਾਂ ਚੈੱਕ ਕਰਾ ਕੇ ਡਾਕਟਰ ਕੋ ਤੇ ਫਿਰ ਰਿਲੀਜ਼ ਕਰਾਂਗੇ ਕੋਈ ਬੰਦ ਬਿਲਡਿੰਗ ਹੈ ਕਿ ਆਮ ਲੋਕਾਂ ਦਾ ਵੀ ਕਈ ਵਾਰੀ ਨੁਕਸਾਨ ਹੁੰਦਾ ਕੋਈ ਬਾਈਕ ਤੇ ਜਾ ਰਿਹਾ ਉਹਦਾ ਵੀ ਕੱਟ ਲੱਗ ਜਾਂਦਾ ਹੈ ਤੇ ਇਹ ਤੇ ਬਿਲਕੁਲ ਬੰਦ ਹੋਣੀ ਚਾਹੀਦੀ ਅੱਛਾ ਤੁਹਾਨੂੰ ਦੇ ਵਾਈਲਡ ਲਾਈਫ ਵੱਲੋਂ ਇੱਕ ਤੁਹਾਨੂੰ ਅਪੀਲ ਹੈ ਸਾਰੇ ਸ਼ਹਿਰ ਵਾਸੀਆਂ ਨੂੰ ਕਿ ਚਾਈਨਾ ਡੋਰ ਬਿਲਕੁਲ ਬੰਦ ਯੂਜ਼ ਕਰਨੀ ਬੰਦ ਕਰੋ ਠੀਕ ਹੈ ਜੀ ਇਹ ਵੈਸੇ ਵੀ ਬੈਨ ਹੈ ਤੇ ਜੇ ਕੋਈ ਚੋਰੀ ਵੀ ਯੂਜ਼ ਕਰਦਾ ਤੇ ਪਲੀਜ਼ ਇਹ ਬੰਦ ਕੀਤੀ ਜਾਏ ਤੇ ਇਹਦੇ ਨਾਲ ਇਹ ਦੇਖੋ ਤੁਹਾਡੇ ਸਾਹਮਣੇ ਇੱਕ ਜਿਹੜਾ ਬੇਜੁਬਾਨ ਪੰਛੀ ਹੈ ਇਹਦਾ ਹੁਣ ਨੁਕਸਾਨ ਹੋ ਸਕਦਾ ਸੀ ਫਿਰ ਹੋਰ ਵੀ ਕਈਆਂ ਦਾ ਵੀ ਹੁੰਦਾ ਹੈ ਇਹ ਤਾਂ ਪਾਈ ਦਿਖਾਈ ਦੇਗਾ ਜੇ ਤੁਹਾਨੂੰ ਪਤਾ ਜੀ ਬੰਦ ਹੋਣੀ ਚਾਹੀਦੀ ਬਿਲਕੁਲ ਜੇ ਕੋਈ ਚੋਰੀ ਵੀ ਯੂਜ਼ ਕਰਦਾ ਉੱਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਨਹੀਂ ਦੇਖੋ ਕਿੰਨੇ ਵੀ ਚਾਨਾ ਡੋਰ ਜਿਹੜੀ ਹੈ ਬੰਦ ਹੋਣੀ ਚਾਹੀਦੀ ਹੈ ਇਹ ਪੰਛੀ ਪਤਾ ਨਹੀਂ ਉਹ ਵਿਚਾਰਾ ਰਾਤ ਦਾ ਲੜਕਿਆ ਪਿਆ ਨਾਲ ਤੇ ਸਰੋ ਨਹੀਂ ਸਾਡੇ ਕੋਲ ਆਏ ਕਹਿੰਦੇ ਪੌੜੀ ਚਾਹੀਦੀ ਆ ਤੇ ਅਸੀਂ ਸਰੋ ਨਾਲ ਦੇ ਨਾਲ ਸਵਾਲਪ ਕੀਤੀ ਨਾਲ ਬੜੋ ਜਦਵ ਜਾਇਦ ਹੋ ਗਏ ਅਸੀਂ ਫਿਰ ਇਹਨੂੰ ਵਿਚਾਰੇ ਨੂੰ ਤੂਫਾਨਸੀ ਨੂੰ ਲਾਇਆ ਵਿਚਾਰੇ ਨੇ ਹਾਂਜੀ ਬੜੀ ਮਗਾ ਦਿੱਕਤ ਮਿਹਨਤ ਕੱਢੀ ਬਹੁਤ ਸਾਰਾ ਬਹੁਤ ਜਗਾ ਅਜਲੇ ਬੱਚੇ ਚੈਨਾਡੋਰ ਵਰਤਦੇ ਉਹਨੂੰ ਕੀ ਮੈਸੇਜ ਆਉਗਾ ਸਰ ਅਸੀਂ ਤਾਂ ਕਹਿੰਦੇ ਚੈਨਾਡੋਰ ਬਿਲਕੁਲ ਬੈਨ ਹੋਣੀ ਚਾਹੀਦੀ ਹੈ ਨਹੀਂ ਵਰਤਣੀ ਚਾਹੀਦੀ ਹੈ ਬਹੁਤ ਬਹੁਤ ਜ਼ਿਆਦਾ ਨੁਕਸਾਨ ਦੇ ਸਰ